ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6 ਘੰਟਿਆਂ ਦੀ ਗੱਲ ਕਰਾਂਗੇ। ਦੁਪਹਿਰ ਦੇ ਲਗਭਗ 2:30 ਵੱਜਣ ਜਾ ਰਹੇ ਨੇ ਤੇ ਇਹ ਅਪਡੇਟ ਜੋ ਹੋਏਗੀ 8, 8:30 ਵਜੇ ਤੱਕ ਦੀ ਹੋਏਗੀ। ਪੰਜਾਬ ਦੀ ਗੱਲ ਕਰਾਂਗੇ ਔਰ ਨਾਲ ਲੱਗਦੇ ਸੂਬਿਆਂ ਦੇ ਵਿੱਚ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਅਪਡੇਟ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿੱਤੀ ਸੀ ਕਿ ਅੱਜ ਪੰਜਾਬ ਦੇ ਕਹਿ ਲਈਏ ਕਿ ਮਾਲਵਾ ਖੇਤਰ ਦੇ ਵਿੱਚ ਮੁੱਖ ਤੌਰ 'ਤੇ ਅਸੀਂ ਮੀਂਹ ਦੱਸੇ ਸੀ ਕਿ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ, ਕਿਉਂਕਿ ਜਿਹੜਾ LPA Bengal ਦੀ ਖਾੜੀ ਤੋਂ ਉੱਠ ਕੇ, ਯਾਨੀ ਕਿ ਘੱਟ ਦਬਾਅ ਦਾ ਜਿਹੜਾ ਖੇਤਰ ਬਣਿਆ ਹੋਇਆ ਸਰਕੂਲੇਸ਼ਨ ਚੱਕਰਵਾਤ, ਉਹ ਅੱਗੇ ਵਧਦਾ ਹੋਇਆ ਇਸ ਵੇਲੇ ਜੇਕਰ ਆਪਾਂ ਇਸ ਵੇਲੇ ਦੀ ਗੱਲ ਕਰਦੇ ਹਾਂ 2:30 ਵਜੇ ਦੀ, ਤੇ ਰਾਜਸਥਾਨ ਦੇ ਜੈਪੁਰ ਸ਼ਹਿਰ ਦੇ ਉੱਤੇ ਇਸ ਵੇਲੇ ਇਹ ਚੱਕਰਵਾਤ ਮੌਜੂਦ ਹੈ ਤੇ ਇੱਥੇ ਤਗੜੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਦਰਜ ਹੋ ਰਹੇ ਆ। ਸੋ ਇਹਦੇ ਚੱਕਰਵਾਤ ਦੇ ਸਦਕਾ ਪੰਜਾਬ ਦੇ ਵਿੱਚ ਵੀ ਅੱਜ ਮੀਂਹ ਲੱਗ ਰਹੇ ਨੇ, ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗ ਰਹੇ ਨੇ। ਤੇ ਜੇਕਰ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ ਤੇ ਅੱਜ ਸਵੇਰ ਤੋਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਪਹੁੰਚੇ ਨੇ, ਭਾਵੇਂ ਉਹ ਮਾਲਵਾ ਖੇਤਰ ਹੈ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ ਖੇਤਰ ਹੈ ਜਾਂ ਫਿਰ ਪੁਆਧ ਖੇਤਰ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਗੜੀ ਝੱਟ ਮੀਂਹਾਂ ਦੀ ਲੱਗੀ ਆ। ਕਿਤੇ ਕਿਤੇ ਹਲਕੇ ਮੀਂਹ ਵੀ ਛਰਾਟੇ ਲੱਗੇ ਨੇ, ਕਿਤੇ ਕਿਤੇ ਭਾਰੀ ਮੀਂਹ ਵੀ ਦਰਜ ਹੋ ਚੁੱਕੇ ਨੇ। ਸੋ ਬੈਕ ਟੂ ਬੈਕ ਇੱਥੇ ਹਲਕੀ ਬੂੰਦਾਬਾਂਦੀ ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਜਾਰੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਲੁਧਿਆਣਾ, ਪਟਿਆਲਾ ਦੇ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਨਾਲ ਲੱਗਦੇ ਜਿਹੜੇ ਖੇਤਰ ਹੈ ਸਰਹੰਦ, ਰਾਜਪੁਰਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਇੱਕ ਵਾਰ ਲੱਗ ਚੁੱਕੇ ਨੇ ਤੇ ਹੁਣ ਦੂਜੇ ਮੀਂਹ ਦੀ ਤਿਆਰੀ ਹੈ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦਰਜ ਹੋਏ ਨੇ, ਪਰ ਬਹੁਤੇ ਮੀਂਹ ਨਹੀਂ ਲੱਗੇ ਇੱਥੇ, ਹਲਕੇ ਤੋਂ ਦਰਮਿਆਨੇ ਛਰਾਟੇ ਲੱਗੇ ਨੇ। ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਫਿਰ ਤੋਂ ਪਹੁੰਚਣਗੇ, ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤੇਜ਼ ਛਰਾਟੇ ਲੱਗਣ ਦੇ ਆਸਾਰ ਹੋਣਗੇ। ਤੇਜ਼ ਮੀਂਹ ਜਿਹੜੇ ਆ ਉਹ ਮੁੜ ਤੋਂ ਮਾਲਵੇ ਦੇ ਪੱਛਮੀ ਬੈਲਟ ਦੇ ਵਿੱਚ ਲੱਗਣ ਦੀ ਉਮੀਦ ਹੈਗੀ ਆ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੰਡੀ ਡੱਬਵਾਲੀ ਔਰ ਮਾਨਸਾ ਦੇ ਬਹੁਤੇ ਖੇਤਰ, ਲਹਿਰਾ ਗਾਗਾ, ਸੁਨਾਮ, ਸੰਗਰੂਰ, ਪਟਿਆਲਾ ਤੇ ਬਰਨਾਲਾ, ਇਹ ਖੇਤਰ ਤਿਆਰ ਰਹਿਣ ਜੀ। ਸ਼ਾਮ ਤੱਕ ਇੱਕ ਝੱਟ ਇੱਥੇ ਹੋਰ ਲੱਗੇਗੀ, ਭਾਵੇਂ ਉਹ ਹਲਕੇ ਮੀਂਹ ਹੋਣ, ਭਾਵੇਂ ਦਰਮਿਆਨੇ ਹੋਣ, ਪਰ ਇੱਥੇ ਮੀਂਹ ਜਿਹੜੇ ਆ ਫਿਰ ਤੋਂ ਮੁੜ ਤੋਂ ਦਰਜ ਹੋਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਲੁਧਿਆਣਾ ਜ਼ਿਲ੍ਹਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਮੀਂਹ ਦੇ ਆਸਾਰ ਨੇ ਜੀ ਆਉਂਦੇ ਘੰਟਿਆਂ ਦੇ ਵਿੱਚ। ਮਾਝਾ ਖੇਤਰ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ ਤੇ ਪਠਾਨਕੋਟ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਇੱਥੇ ਲੱਗੇ ਜ਼ਰੂਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗੇ ਨੇ ਸਵੇਰ ਤੋਂ ਲੈ ਕੇ। ਮੁੜ ਤੋਂ ਇੱਕ ਵਾਰ ਮੀਂਹਾਂ ਦਾ ਸਿਲਸਿਲਾ ਇੱਥੇ ਚੱਲੇਗਾ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਰਾਤ ਦੇ 8-9 ਵਜੇ ਤੱਕ ਫਿਰ ਤੋਂ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਸਤਕ ਦੇ ਸਕਦੇ ਨੇ ਜੀ। ਮੋਗਾ ਜ਼ਿਲ੍ਹਾ ਔਰ ਫਰੀਦਕੋਟ ਤੇ ਫਿਰੋਜ਼ਪੁਰ, ਇੱਥੇ ਮੀਂਹ ਲੱਗਣਗੇ, ਕੋਈ ਦੋ ਰਾਏ ਨਹੀਂ ਹੈ, ਹਲਕੇ ਤੋਂ ਲੈ ਕੇ ਦਰਮਿਆਨੇ, ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਦੁਆਬਾ ਖੇਤਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚਾਰਾਂ ਖੇਤਰਾਂ ਦੇ ਵਿੱਚ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਮੁੜ ਤੋਂ ਬਣਦੇ ਜਾਪ ਰਹੇ ਨੇ। ਰੋਪੜ ਜ਼ਿਲ੍ਹੇ ਦੀ ਗੱਲ ਕਰੀਏ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਰੁਕੇ ਹੋਏ ਨੇ, ਯਾਨੀ ਕਿ ਬੱਦਲਵਾਈ ਉੱਪਰਲੇ ਪੱਧਰ 'ਤੇ ਬਣੀ ਹੋਈ ਆ, ਪਰ ਹਲਕੇ ਮੀਂਹ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਵੀ ਨੇ। ਹੋ ਸਕਦਾ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਨਾ ਵੀ ਲੱਗਣ, ਹਲਕੇ ਮੀਂਹ ਨਾਲ ਜਿਹੜਾ ਕੰਮ ਸਰ ਜੇ।
ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਠੀਕ ਠਾਕ ਹੈ, ਬੱਦਲਵਾਈ ਉੱਪਰਲੇ ਪੱਧਰ 'ਤੇ ਜਾਰੀ ਹੈ। ਸਰਸਾ ਜ਼ਿਲ੍ਹਾ, ਫਤਿਹਾਬਾਦ ਔਰ ਰਾਜਸਥਾਨ ਦੇ ਪੂਰਬੀ ਜ਼ਿਲ੍ਹੇ, ਕਿਉਂਕਿ ਇੱਥੇ ਸਰਕੂਲੇਸ਼ਨ ਇਸ ਵੇਲੇ ਚੱਲ ਰਿਹਾ, ਜਿਹੜਾ ਚੱਕਰਵਾਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ LPA, ਘੱਟ ਦਬਾਅ ਦਾ ਖੇਤਰ, ਉਹ ਪੂਰਬੀ ਖੇਤਰਾਂ ਦੇ ਵਿੱਚ ਐਂਟਰ ਕਰ ਚੁੱਕਾ ਹੈ ਰਾਜਸਥਾਨ ਦੇ। ਇਸ ਲਈ ਹੁਣ ਹਰਿਆਣੇ ਦੇ ਵਿੱਚ ਕਾਰਵਾਈਆਂ ਘਟਣਗੀਆਂ ਅਤੇ ਅਗਲੇ ਜਿਹੜੇ 24-36 ਘੰਟੇ ਨੇ, ਇੱਕ ਵਾਰ ਮੁੜ ਤੋਂ ਭਾਰੀ ਮੀਂਹ ਦਸਤਕ ਦੇਣਗੇ ਪੰਜਾਬ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਔਰ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ, ਹਰਿਆਣੇ ਦੇ ਪੱਛਮੀ ਭਾਗਾਂ ਦੇ ਵਿੱਚ। ਸੋ ਆਉਂਦੇ ਘੰਟਿਆਂ ਦੇ ਵਿੱਚ ਜੀ ਮਾਲਵਾ ਖੇਤਰ ਤਿਆਰ ਰਹਿਣ, ਲਗਭਗ ਸਾਰੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਾ ਇੱਕ ਹੋਰ ਜਿਹੜੀ ਆ ਤਗੜੀ ਝੱਟ ਲੱਗਣ ਜਾ ਰਹੀ ਹੈ। ਮਾਝਾ ਖੇਤਰ ਫਿਰ ਤੋਂ ਤਿਆਰ ਰਹੇ, ਇੱਥੇ ਵੀ ਮੀਂਹ ਦਸਤਕ ਦੇਣਗੇ। ਲਗਭਗ ਕਹਿ ਲਈਏ ਕਿ 65-70% ਖੇਤਰਾਂ ਦੇ ਵਿੱਚ ਮੁੜ ਤੋਂ ਮੀਂਹ ਦਸਤਕ ਦੇਣਗੇ ਆਉਂਦੇ 7-8 ਘੰਟਿਆਂ ਦੇ ਵਿੱਚ। ਪੰਜਾਬ ਦੇ ਬਹੁਤੇ ਥਾਵਾਂ 'ਤੇ ਹਾਲੇ ਮੀਂਹ ਲੱਗਣੇ ਆ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਸਰਦਾਰ ਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਰਾਜਸਥਾਨ ਦੇ ਭਾਰੀ ਮੀਂਹ ਦਰਜ ਹੋਣਗੇ ਆਉਂਦੇ 2-3 ਘੰਟਿਆਂ ਦੇ ਵਿੱਚ, ਕਿਉਂਕਿ ਇੱਥੇ ਜਿਹੜਾ LPA ਬਣਿਆ ਹੋਇਆ ਅਤੇ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਦੇ ਸਪੈਲ ਲੱਗਣਗੇ। ਸਰਸਾ ਜ਼ਿਲ੍ਹਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਇਹਨਾਂ ਖੇਤਰਾਂ ਦੇ ਵਿੱਚ ਹਰਿਆਣੇ ਦੇ ਤਕੜੇ ਮੀਂਹ ਲੱਗਣ ਜਾ ਰਹੇ ਨੇ ਆਉਂਦੇ ਘੰਟਿਆਂ ਦੇ ਵਿੱਚ। ਸੋ ਜਿੱਥੇ ਕਿਤੇ ਮੀਂਹ ਲੱਗੇ ਨੇ ਜੀ, ਵੈਸੇ ਸਾਰੇ ਭਾਗਾਂ ਦੇ ਵਿੱਚ ਲੱਗ ਚੁੱਕੇ ਨੇ, ਤੇ ਕਮੈਂਟ ਦੇ ਵਿੱਚ ਦੱਸ ਕੇ ਜਾਣਾ ਤੁਹਾਡੇ ਖੇਤਰ ਦੇ ਵਿੱਚ ਕਿੰਨੇ ਕੁ ਮੀਂਹ ਦਰਜ ਹੋਏ ਨੇ। ਧੰਨਵਾਦ ਜੀ, ਸ਼ੁਕਰੀਆ।